ਤਾ ਸ਼ਾਮ ਦਾ ਸਮਾਂ ਹੋ ਚੁੱਕਿਆ ਹੈ ਲਗਭਗ ਸ਼ੰਭੂ ਬਾਰਡਰ ਤੇ ਔਰ ਹਰ ਸਮੇਂ ਇੱਕ ਵੀ ਪਲ ਐਸਾ ਨਹੀਂ ਹੈ ਜਦੋਂ ਇਧਰੋਂ ਬੰਬਾਂ ਦੀ ਆਵਾਜ਼ ਨਹੀਂ ਸੁਣਦੀ ਜਦੋਂ ਉਹ ਸੀਨ ਦੇਖਣ ਨੂੰ ਨਹੀਂ ਮਿਲਦਾ ਲਗਾਤਾਰ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਹਨ ਹੁਣ ਵੀ ਡਰੋਨ ਆ ਗਿਆ ਮਨਜੀਤ ਰਾਏ ਸਾਹਿਬ ਹੁਣ ਵੀ ਡਰੋਨ ਆ ਗਿਆ ਕਿਵੇਂ ਦੇਖਦੇ ਹੋ ਲਗਾਤਾਰ ਅਜਿਹੀ ਹਰਕਤ ਕੀਤੀ ਜਾ ਰਹੀ ਹੈ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਦੇਖੋ ਇਹ ਇਹ ਬੜੀ ਮਹਿਕਮਾਗਾ ਸ਼ਰਮਸਾਰ ਗੱਲ ਹੈ ਬਿਲਕੁਲ ਆ ਦੇਖੋ ਇਹ ਅਰਾਜਿਕਤਾ ਫੈਲਾਈ ਜਾ ਰਹੀ ਬੀਜੇਪੀ ਸਰਕਾਰ ਵੱਲੋਂ ਇਹ 500 ਮੀਟਰ ਅੰਦਰ ਆ ਕੇ ਜਿੱਥੇ ਸਾਡੇ ਬੱਚੇ ਤਾਂ ਬਾਰਡਰ ਕਿੱਥੇ ਐ ਤੇ ਇਹ ਕਿੱਥੇ ਡਰੋਨ ਆਇਆ ਹੋਇਆ ਇਹ ਇਹ ਕੇਵਲ ਭੈ ਦਾ ਮਾਹੌਲ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਹੈ ਇਹ ਬਿਲਕੁਲ ਭੈ ਦਾ ਮਾਹੌਲ ਬਣਾਇਆ ਜਾ ਰਿਹਾ ਇਹ ਦੋਹਰਾ ਚਿਹਰਾ ਹੈ ਬੀਜੇਪੀ ਸਰਕਾਰ ਦਾ ਇਹ ਬਿਲਕੁਲ ਜਿਹੜਾ ਇਹਦਾ ਖਮਿਆਜਾ ਇਹਨਾਂ ਨੂੰ ਭੁਗਤਣਾ ਪਏਗਾ ਰਾਏ ਸਾਹਿਬ ਜਦੋਂ ਦੇਖਦੇ ਆ ਡਰੋਨ ਇਦਾਂ ਆਉਂਦਾ ਹੈ ਤਾ ਦਿਲ ਨੂੰ ਡਰ ਜਿਆ ਨਹੀਂ ਲੱਗਦਾ ਵੀ ਯਾਰ ਹੁਣ ਬਹੁਤ ਸਾਰੇ ਕਿਸਾਨ ਵੀਰ ਜ਼ਖਮੀ ਹੋ ਕੇ ਗਏ ਆ ਫੱਟ ਰਹਿ ਕੇ ਦਾ ਨਾਸਾ ਜੋ ਖੂਨ ਵਗ ਰਿਹਾ ਕੋਈ ਕੇ ਦੀ ਲੱਤ ਸਪੈਕਚਰ ਹੋਈ ਡਰਤਾ ਨਹੀਂ ਲੱਗਦਾ ਤੁਸੀਂ ਇਹ ਵੇਖੋ ਕਿ ਸਾਡੇ ਜਿਹੜੇ ਬੱਚੇ ਆ ਉਹ ਕਿੰਨੇ ਬੱਚੇ ਸਾਡੇ ਜਿਹੜੇ ਆ ਉਹ ਅੱਗੇ ਵੱਲ ਵਧੇ ਆ ਕਿੰਨੇ ਬੱਚੇ ਅੱਗੇ ਵੱਲ ਵਧੇ ਆ ਔਰ ਔਰ ਉਹ ਫੜ ਲਿਆ ਡਰੋਨ ਮੇਰੇ ਕੋਲ ਫਸ ਗਿਆ ਬਿਲਕੁਲ ਤਾਰਾ ਉਹ ਜਿਹੜੀ ਪਤੰਗ ਵਾਲੀ ਡੋਰ ਹੈ ਉਹਦੇ ਵਿੱਚ ਫਸ ਜਾਂਦਾ ਹੈ ਤਾ ਇਹ ਇਹ ਤਸਵੀਰ ਹੈ ਰਾਜ ਸਾਹਿਬ ਜਦੋਂ ਇਹ ਜੋਸ਼ ਦੇਖਦੇ ਹਨ ਨਾ ਤਾਂ ਹੋਰ ਵੀ ਦੂਣਾ ਹੁੰਦਾ ਹੈ ਕਿਸਾਰ ਵੀਰ ਤਾੜੀਆਂ ਮਾਰਦੇ ਆ ਕਿੱਦਾਂ ਲੱਗਦਾ ਹੈ ਕਿ ਹੁਣ ਇਹ ਦੇਖੋ ਇਹ ਡਰੋਨ ਜਿਹੜਾ ਬੱਚਿਆਂ ਨੇ ਹੌਲੀ-ਹੌਲੀ ਸਿੱਟ ਲੈਣਾ ਸਿੱਟ ਲੈਣਾ ਹੌਲੀ-ਹੌਲੀ ਇਹ ਹੁਣ ਇਹਨਾਂ ਨੂੰ ਇਹ ਚਾਹੀਦਾ ਹੈ ਕਿ ਇਦਾਂ ਦੀ ਹਰਕਤ ਕਰਨੋਂ हट ਜਾਣ ਬਿਲਕੁਲ ਆੜ ਚੁੱਕਿਆ ਹੈ ਰਾਜ ਸਾਹਿਬ ਡੋਰ ਦੇ ਵਿੱਚ ਜਿਹੜੀ ਪਤੰਗ ਵਾਲੀ ਡੋਰ ਹੈ ਉਹ ਚੜ ਚੁਕਿਆ ਹੈ ਤਸਵੀਰ ਦਿਖਾ ਦਿਓ ਇਹ ਐਕਸਕਲੂਸਿਵ ਤਸਵੀਰ ਹੈ ਡਰੋਨ ਨੂੰ ਖਿੱਚ ਲਿਆ ਜੇ ਆ ਡਰੋਨ ਖਿੱਚ ਲਿਆ ਇਹ ਤਸਵੀਰ ਹੈ ਉਹ ਪਤੰਗ ਵੀ ਦੇਖ ਸਕਦੇ ਤੁਸੀਂ ਪਤੰਗ ਦੇ ਨਾਲ ਡਰੋਨ ਨੂੰ ਖਿੱਚ ਲਿਆ ਤਾਂ ਡਰੋਨ ਖੇਚੂਕਿਆ ਹੁਣ ਤਾਂ ਤਾਂ ਬਿਲਕੁਲ ਇਹ ਤਸਵੀਰ ਐਕਸਕਲੂਸਿਵ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਿਆ ਰਾਜ ਸਾਹਿਬ ਡਰੋਨ ਲੈ ਆਂਦਾ ਪੰਜਾਬ ਹੁਣ ਹਰਿਆਣੇ ਵਾਲਿਆਂ ਦਾ ਹੁਣ ਇਹਦਾ ਕੀ ਕਰਨਾ ਇਹਨੂੰ ਸਿੱਧ ਕੇ ਪਹਿਲਾਂ ਤਾਂ ਇਹਦੇ ਜੁੱਤੀ ਫੇਰਨੀ ਹੈ ਇਹ ਖੱਟ ਰਿਹਾ ਸਮਝ ਲਓ ਇਸ ਵੇਲੇ ਇਹਦੇ ਜੁੱਤੀ ਫੇਰਨੀ ਹੁਣ ਲੱਜ ਕੇ ਕਿਉਂਕਿ ਇਹ ਜਲਦਾ ਸਾਨੂੰ ਖਰਾਬ ਕਰ ਰਿਆ ਸੀ ਤੇ ਇਹ ਸਾਡੇ ਨੌਜਵਾਨਾਂ ਦੀ ਇਹ ਜਿੱਤ ਹੈ ਆ ਸਰਕਾਰ ਨੂੰ ਅੱਜ ਚੇਤਾਵਨੀ ਦਿੱਤੀ ਸੀ ਵੀ ਹਟ ਜਾਓ ਇਹ ਹੁਣ ਮੈਂ ਕਹੂੰਗਾ ਬੱਚਿਆਂ ਨੂੰ ਇਹਨੂੰ ਲਿਆਓ ਇਹਨੂੰ ਲੈ ਕੇ ਜਾਵਾਂਗੇ ਪੰਜਾਬ ਹਾਂ ਤਾਂ ਬਿਲਕੁਲ ਇਹ ਅਸੀਂ ਦੇਖ ਰਹੇ ਆ ਕਿ ਡਰੋਨ ਨੂੰ ਆ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿਤੇ ਨਾ ਕਿਤੇ ਆਊਟ ਆਫ ਕੰਟਰੋਲ ਹੋ ਚੁੱਕਿਆ ਹੈ ਤੇ ਇਹ ਤਸਵੀਰ ਦੇਖ ਸਕਦੇ ਹੋ ਇਹ ਜੋਸ਼ ਹੈ सोनिहाल छॾ लटर सिया ਵਿਆਹ ਵਾਲਾ ਮਾਹੌਲ ਬਣਾਤਾ ਤੁਸੀਂ ਹੈ ਪੂਰੇ ਜੋਸ਼ ਦੇ ਵਿੱਚ ਸਾਰੇ ਆ ਗਏ ਬਿਲਕੁਲ ਬਿਲਕੁਲ ਆਉਂਦਾ ਨਾ ਵਿਆਹ ਜਿੰਨਾ ਜੋਸ਼ ਹੈ ਬਿਲਕੁਲ ਇਹ ਬੱਚਿਆਂ ਦੇ ਵਿੱਚ ਕਿਉਂਕਿ ਕੱਲ ਦੇ ਇਹਨੇ ਬਹੁਤ ਜਖਮੀ ਕੀਤੇ ਆ ਇਹ ਸਿੱਟਣਾ ਚਾਹੀਦਾ ਸੀ ਇਹ ਸਰਕਾਰ ਨੂੰ ਅਕਲਤਾ ਦਾਊਗੀ ਇਹ ਸਰਕਾਰ ਜਾਣ ਕੇ ਪੜਗਾੜ ਪੈਦਾ ਕਰ ਰਹੀ ਹੈ ਸਾਨੂੰ ਬਦਨਾਮ ਕਰਨ ਲਈ ਕਰ ਰਹੀ ਹੈ ਸੋ ਇਹਨਾਂ ਨੂੰ ਅਕਲ ਦੇਣ ਵਾਸਤੇ ਜ਼ਰੂਰੀ ਹੈ ਤਾਂ ਜੇਕਰ ਦੇਖੀ ਤਾਂ ਹੁਣ ਵੀ ਵਰਚੁਅਲ ਮੀਟਿੰਗ ਹੋਣੀ ਹੈ ਸ਼ਾਮ ਦਾ ਸਮਾਂ ਰੱਖਿਆ ਡੱਲੇਵਾਲ ਵੀ ਸਾਹਿਬ ਵੀ ਕਹਿ ਕੇ ਗਏ ਆ ਕਿ 7-8 ਵਜੇ ਦਾ ਸਮਾਂ ਦੇ ਦਿਓ ਇਹ ਤੋਂ ਅੱਗੇ ਨਹੀਂ ਪੈਣ ਦਿੰਦੇ ਜਾਂ ਤਾਰ ਹੋਊਗਾ ਜਾਂ ਪਾਰ ਹੋਊਗਾ ਕੀ ਲੱਗਦਾ ਅੱਜ ਨਵੇੜਾ ਕੀ ਹੋਣਾ ਮੈਂ ਪਹਿਲਾਂ ਇਹ ਦੱਸਣਾ ਚਾਹਾਂਗਾ ਵੀ ਇਹਨੂੰ ਸਿੱਟ ਸਾਡੇ ਬੱਚੇ ਕੱਲ੍ਹ ਦੇ ਵੀ ਸਕਦੇ ਸੀ ਕਿਸੇ ਗੰਦੇ ਨਾਲ ਪਰ ਅੱਜ ਵੀ ਕਿਹਦੇ ਨਾਲ ਸਿੱਟਿਆ ਉਹ ਪਿਆਰ ਦੀ ਡੋਰ ਨਾਲ ਸਿੱਟਿਆ ਪਤੰਗ ਵਾਲੀ ਡੋਰ ਇਹ ਪਤੰਗ ਵਾਲੀ ਡੋਰ ਨਾ ਇਹ ਪਿਆਰ ਦੀ ਡੋਰ ਹੈ ਪਤੰਗ ਦੀ ਤੇ ਇਹ ਇਹ ਚਿਹਰਾ ਸਾਡੇ ਲੋਕਾਂ ਦਾ ਤੇ ਉਹ ਸਰਕਾਰ ਦਾ ਚਿਹਰਾ ਸਾਡੇ ਤੇ ਗੋਲੀਆਂ ਚਲਾਉਂਦੇ ਆ ਇਹ ਇਹ ਵੇਖੋ ਇਹ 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 ਵੇਖਣ ਦੀ ਗੱਲ ਹੈ ਕਿ ਸਾਡਿਆਂ ਨੇ ਅੱਜ ਵੀ ਉਹਨੂੰ ਪਿਆਰ ਨਾਲ ਲਾਇਆ ਥੱਲੇ ਅੱਜ ਵੈਲੈਂਟਾਈਨ ਡੇ ਵੀ ਹੈ ਰਾਏ ਸਾਹਿਬ ਅੱਜ ਖੱਟਰ ਨੂੰ ਇਹ ਤੋਹਫਾ ਦੇਵਾਂਗੇ ਫੁੱਲ ਦੇ ਰੂਪੀ ਇਹਨੂੰ ਤੋੜ ਕੇ ਅਜਾ ਇਹ ਤੋਹਫਾ ਦੇਣਾ ਵੀ ਆ ਲੋ ਵੈਲੈਂਟਾਈਨ ਡੇ ਦਾ ਤੋਹਫਾ ਲੈਣਾ ਬਿਲਕੁਲ ਕਿਉਂਕਿ ਇੱਕ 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 ਗੱਲ ਦਾ ਖੱਜਲ ਕਰ ਰਿਹਾ ਸਾਨੂੰ ਇਹ ਬੱਚਿਆਂ ਨੇ ਅੱਜ ਮੈਂ ਕਹੂੰਗਾ ਵਧਾਈ ਦੇ ਪੱਤਰ ਨੇ ਬੱਚਿਆਂ ਮੰਗਾਂ ਨੂੰ ਲੈ ਕੇ ਰਾਏ ਸਾਹਿਬ ਕਿਵੇਂ ਦੇਖਦੇ ਹੋਗੇ ਮੰਨੂ ਕੀ ਕੇਂਦਰ ਮੰਗਾਂ ਨੂੰ ਲੈ ਕੇ ਹੁਣ ਵੀ ਮੀਟਿੰਗ ਹੈ ਬਸ ਦੇਖੋ ਸਰਕਾਰ ਨੂੰ ਮੰਗਾਂ ਮੰਨਣੀਆਂ ਪੈਣਗੀਆਂ ਅੱਜ ਨਹੀਂ ਤੇ ਟਲ ਮੰਨੂਗਾ ਪਰ ਇਹਨੂੰ ਮੰਨਣਾ ਪਊਗਾ ਕਿਉਂਕਿ ਹੁਣ ਜਿਹੜੀ ਅੱਗੇ ਅੰਦੋਲਨ ਜਿਹੜਾ ਲੈ ਕੇ ਗਏ ਸੀ ਉਹ ਦਿਨੋਂ ਕਿਤੇ ਦਰੜ ਹੋ ਕੇ ਆਏ ਆ ਭਈ ਅੱਗੇ ਜੇ ਕੋਈ ਕਮੀਆਂ ਰਹਿ ਗਈਆਂ ਸਰਕਾਰ ਦੀ ਪੱਖੋਂ ਲਖਾਉਣ ਤੋਂ ਹੁਣ ਉਹ ਕਮੀਆਂ ਨਹੀਂ ਰਹਿਣ ਦੇਆ ਤਾ ਬਿਲਕੁਲ ਰਾਏ ਸਾਹਿਬ ਹੀ ਕਹਿੰਦੇ ਆ ਲੀਡਰ ਆ ਇੱਕ ਨੰਬਰ ਦਾ ਲੀਡਰ ਆ ਅਸੀਂ ਪਾਰ ਪਾਰ ਹੋਣ ਜਾਣਦੇ ਆ ਮਰਨਾ ਜਾਣਦੇ ਆ ਲੜਨਾ ਨਹੀਂ ਜਾਣਦੇ ਮੈਂ ਫੌਜੀ ਨੂੰ ਕਹਿੰਦਾ ਜੋ ਸਾਡੇ ਲੀਡਰ ਸਾਹਿਬ ਬੋਲ ਰਹੇ ਨੇ ਇਹ 100% ਤੁਹਾਡੇ ਹੱਕ ਵਿੱਚ ਹੀ ਬੋਲ ਰਹੇ ਨੇ ਵੀ ਸ਼ਾਂਤੀ ਰੱਖੋ ਧੱਕਾ ਨਾ ਕਰੋ ਇਹ ਸਾਡੇ ਨਾਲ ਜ਼ੁਲਮ ਹੋ ਰਿਹਾ ਆ ਬਾਕੀ ਤੁਸੀਂ ਜੇ ਲੋ ਵੀ ਕਿੱਥੋਂ ਕੀ ਹੁੰਦਾ ਆ ਸ਼ਰਮ ਕਰੋ ਗੁੱਸਾ ਮੈਂ 80 ਸਾਲ ਦਾ ਬੁਢਾ ਬੋਲਦਾ ਹੋਸ਼ ਰੱਖ ਕੇ ਤਾਨੂੰ ਇਹ ਇਹ ਗੰਡਾਸੀ ਆ ਇਹ ਮੋੜੇ ਡੰਗੀ ਆ ਇਹ ਇਹ ਕੀ ਬਾਤ ਆ ਵੀ ਬਾਬਾ ਗੰਡਾਸੀ ਲਈ ਫਿਰਦਾ ਬਾਬਾ ਤੂੰ ਨਾ ਇਹ ਤਾਂ ਗੱਲ ਇਹ ਆ ਵੀ ਜਦੋਂ ਕੋਈ ਛੜ ਕੇ ਆਊਗਾ ਜਬੀ ਬਾਣ ਲੱਗੇ ਜਬੀ ਰੋਸ ਜਾਗੇ ਕਿਰਪਾ ਕਰ ਚੇਰੀ ਭਾਈ ਜੀ ਚ ਬੇਰੀ ਸਾਡੀ ਜਿੱਤ ਹੋਈਆ ਹੁਣ ਵੀ ਜਿੱਤ ਹੋ ਜਿਹੜੇ ਸਾਡੇ ਲੀਡਰ ਨੇ ਸੀ ਆਦੇ ਲੀਡਰਾਂ ਦੇ ਨਾਲ ਚੱਲਾਂਗੇ ਅਸੀਂ ਆਦੇ ਲੀਡਰਾਂ ਦੇ ਨਾਲ ਚੱਲਾਂਗੇ ਬਹੁਤ ਅੱਛਾ ਲੀਡਰ ਆ ਲੀਡਰ ਸਾਰੀ ਜੱਗੇ ਨੇ ਅਸੀਂ ਕੋਈ ਬਾਦਾਂ ਨਹੀਂ ਕਰਿਆ ਸਾਡੇ ਲੀਡਰਾਂ ਨੇ ਸਾਡੀ ਛ ਸਾਡੀ ਪਬਲਿਕ ਨੇ ਸਾਡੇ ਲੀਡਰਾਂ ਨੂੰ ਘੂਰਦੇ ਨੇ ਵੀ ਵਾਧਾ ਨਹੀਂ ਕਰਨਾ ਸਾਡੇ ਨਾਲ ਇਹ ੱੱਕਾ ਕਰ ਜੀਏ ਸਰਕਾਰ ਬੋਜੀ ਭਗਵਾਨ ਜੀ ਸਾਰੇ ੱੱਕਾ ਕਰ ਰਹੇ ਨੇ ਰਾਏ ਸਾਹਿਬ ਇਹ ਤਾਂ ਉਹ ਗੱਲ ਹੈ ਕਿ ਅਰਜਨ ਵੈਲੀ ਨੇ ਪੈਰ ਜੋੜ ਕੇ ਂਗਡਾਸੀ ਮਾਰੀ ਬਾਬਾ ਦਾ ਮੋਢੇ ਤੇ ਂਗਡਾਸੀ ਡੰਗੀ ਫਿਰਦਾ ਦੇਖੋ ਇਹ ਸਾਡੇ ਮੁੰਡਲੇ ਧਿਆਨ ਲੋਕੀਂ ਖਿਪਕੇ ਜੀ ਜੈਨਾ ਬਜਰਾ ਅੰਬਰ ਦੇ ਸਰਦਾਰ ਲੈਣਾ ਤੁਹਾਨੂੰ ਦਸਵੇਂ ਗੁਰਾਂ ਦਾ ਕਹਿਣਾ ਝੰਡਾ ਰਹੁ ਜੁਲਦਾ ਖਾਲਸਾ ਮੈਦਾਨ ਵਿਚ ਰਹੂ ਜੂਝਦਾ ਅਸੀਂ ਤਾਂ ਜਿਵੇਂ ਸਾਰੇ ਲੀਡਰ ਕਹਿਣਗੇ ਓਕੇ ਕਰਾਂਗੇ ਸਾਨੂੰ ਮਰਨੀ ਕੋਈ ਪਰਵਾਹੀਆਂ ਸਾਡੇ ਕੋਲੇ ਖਰੇ ਲੀਡਰ ਸਹਬਾਨ ਥਾਰੇ ਲੀਡਰ ਥੱਗੇ ਸਾਡੀ ਪਬਲਿਕ ਸਾਡੇ ਪੰਜਾਬ ਦੇ ਲੋਕ ਮਰਨਾ ਜਾਣਦੇ ਨੇ ਲੜਨਾ ਨਹੀਂ ਜਾਣਦੇ ਸਾਨੂੰ ਬਾਹਰ ਬੰਦੇ ਦੀ ਲੋੜ ਨਹੀਂ ਸਭਾ ਲੱਖ ਨਾਲ ਇੱਕ ਹੀ ਬਹੁਤ ਆ ਠੀਕ ਹੈ ਇੱਕ ਹੀ ਇੱਕ ਹੀ ਬਹੁਤ ਹੈ ਬਿਲਕੁਲ ਬਿਲਕੁਲ ਇਹ ਇਹ ਇੱਕ ਕਡਾਸੀ ਦੇਖ ਸਕਦੇ ਹੋ ਉਹ ਵੀ ਤਸਵੀਰ ਤੁਹਾਨੂੰ ਦਿਖਾਵਾਂਗੇ ਜਿਸ ਦੇ ਵਿੱਚ ਡਰੋਨ ਫੜਿਆ ਹੋਇਆ ਹੈ ਚਲੋ